ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਬਾਈ ਸਾਰਿਆਂ ਦੇ ਭਰਾ ਠੀਕ ਹੋਵੋਗੇ ਤੇ ਸਭ ਦੇ ਘਰ ਪਰਿਵਾਰ ਠੀਕ ਹੋਊਗੇ ਤੇ ਸਭ ਦੇ ਜਾਨਵਰ ਪੰਛੀ ਵੀ ਠੀਕ ਹੋਣਗੇ। ਤੇ ਅੱਜ ਮਿੱਤਰੋ ਆਪਾਂ ਨੇ ਗੱਲ ਕਰਨੀ ਹੈ ਅੱਖਾਂ ਦੀ ਦਵਾਈ ਬਾਰੇ, ਤੇ ਆਪਾਂ ਖੁਦ ਵਰਤਦੇ ਹਾਂ, ਸੌ ਪਰਸੈਂਟ result ਮਿਲਿਆ ਹੈ ਆਪਾਂ ਨੂੰ। ਚਾਹੇ ਉਹ ਅੱਖਾਂ ਵਿੱਚ ਟਿੱਕੀ ਜਿਹੀ ਜੰਮ ਜਾਂਦੀ ਹੈ, ਜਿਹੜੀ ਜਾਲਾ ਜਿਹਾ ਬਣਦਾ ਹੈ ਉਹ ਹੋਵੇ, ਚਾਹੇ ਕੋਈ ਮਰਜ਼ੀ ਹੋਵੇ ਕਬੂਤਰਾਂ ਦੀ ਅੱਖਾਂ ਦਾ, ਤੇ ਉਹਦਾ ਵਧੀਆ result ਹੈ ਮਿੱਤਰੋ। ਤੇ ਮਿੱਤਰੋ ਤੁਹਾਨੂੰ ਦੱਸਦੇ ਹਾਂ ਦਵਾਈ ਤੇ ਉਹਨੂੰ ਪਾਉਣ ਦਾ ਤਰੀਕਾ ਜਿਹੜਾ ਖਾਸ ਜ਼ਰੂਰੀ ਹੈ। ਆਈ ਡਰੋਪ ਵਿੱਚ ਦਵਾਈ ਹੈ ਉਹ, ਤੇ ਤੁਹਾਨੂੰ ਦਿਖਾਉਂਦੇ ਹਾਂ ਤੇ ਤੁਹਾਨੂੰ ਦੱਸਾਂਗੇ ਕਿਵੇਂ ਪਾਉਣੀ ਹੈ, ਕਿਵੇਂ ਨਹੀਂ ਪਾਉਣੀ। ਉਹਨੂੰ ਪਾਉਣ ਦਾ ਵੀ ਥੋੜ੍ਹਾ ਜਿਹਾ ਤਰੀਕਾ ਅਲੱਗ ਹੈ, ਕੋਈ ਕਿਸੇ ਨੇ ਦੱਸਿਆ ਨਹੀਂ ਹੋਊਗਾ, ਪਰ ਆਪਾਂ ਨੇ ਵਰਤਿਆ ਏ, ਆਪਾਂ ਨੂੰ ਪੂਰਾ result ਆਇਆ ਏ ਉਹਦਾ। ਆਪਣੇ ਕਬੂਤਰਾਂ ਦੇ ਮੰਨ ਲਓ ਚਿੱਟੀ ਟਿੱਕੀ ਜਿਹੀ ਜੰਮ ਗਈ ਅੱਖਾਂ 'ਚ ਤੇ ਹੋਰ ਜਾਲਾ ਜਿਹਾ ਬਣ ਗਿਆ, ਅੰਦਰ ਤੋਂ ਚਰਬੀ ਜਿਹੀ ਨਿਕਲਦੀ ਹੈ ਇੱਕ ਚ ਅੱਖਾਂ 'ਚੋਂ, ਉਹ ਉਹਦਾ ਪੂਰਾ result ਮਿਲਿਆ ਮਿੱਤਰੋ ਆਪਾਂ ਨੂੰ। ਤੇ ਦਵਾਈ ਤੁਹਾਨੂੰ ਦਿਖਾਉਂਦੇ ਆ, ਤੇ ਦਵਾਈ ਸਿਰਫ ਪੈਂਤੀ ਰੁਪਏ ਦੀ, ਪੈਂਤੀ ਤੋਂ ਚਾਲੀ ਦੀ, ਪਹਿਲਾਂ ਤਾਂ ਤੀਹ ਦੀ ਸੀ ਤੇ ਹੁਣ ਮਹਿੰਗੀ ਹੋ ਗਈ ਹੈ, ਪਰ ਦਵਾਈ ਪੈਸੇ ਨਾਲੋਂ ਵੀ ਵੱਧ ਵਧੀਆ result ਕਿਤੇ ਜ਼ਿਆਦਾ। ਤੇ ਦਵਾਈ ਤੁਹਾਨੂੰ ਦਿਖਾਉਂਦੇ ਆ, ਦਵਾਈ ਦਾ ਨਾਮ ਹੈ ਆਫ ਰੌਂਡੀ। ਤੇ ਮਿੱਤਰੋ ਇਹ ਹੈ ਜੀ ਉਹ ਦਵਾਈ, ਮੈਂ ਫੋਟੋ ਲਾ ਦੂੰਗਾ ਨਾਲ। ਤੇ ਆਹ ਹੈ ਜੀ ਉਹ ਦਵਾਈ ਆਫ ਰੌਂਡੀ, ਤੇ ਪੈਂਤੀ ਰੁਪਏ ਦਾ ਸਿਰਫ ਰੇਟ ਹੈ। ਠੀਕ ਹੈ ਜੀ, ਆਹ ਅੱਖ ਜੀ ਬਣੀ ਹੁੰਦੀ ਹੈ, ਦੇਖ ਲਿਓ, ਤੇ ਮੈਂ ਫੋਟੋ ਵੀ ਲਾ ਦੂੰਗਾ। ਤੇ ਇਸ ਦਵਾਈ ਦਾ ਸੌ ਪਰਸੈਂਟ result ਹੈ, ਆਪਾਂ ਨੇ ਖੁਦ ਵਰਤੀ ਵੀ ਹੈ, ਵਰਤ ਰਹੇ ਹਾਂ ਤਿੰਨ ਸਾਲ ਤੋਂ, ਜਿੱਦੇ ਕਬੂਤਰ ਰੱਖੇ ਆਪਾਂ ਨੇ, ਤਿੰਨ ਚਾਰ ਸਾਲਾਂ ਤੋਂ ਕਬੂਤਰ ਦੇ ਅੱਖਾਂ 'ਚ ਡਰੋਪ ਪਾ ਰਹੇ ਹਾਂ। ਵੈਸੇ ਤਾਂ ਆਪਣੇ ਫਿਲਹਾਲ ਬਾਬੇ ਦੀ ਕਿਰਪਾ ਨਾਲ ਬਿਮਾਰ ਹੋਈ ਨਹੀਂ, ਅੱਖਾਂ ਵਾਲੀ ਆਈ ਨਹੀਂ, ਪਰ ਆਪਾਂ ਜਿਹੜਾ ਕਿਸੇ ਤੋਂ ਲੈ ਕੇ ਆਏ ਸੀ ਜਾਂ ਕੋਈ ਲੈ ਆਏ, ਉਹਦੇ ਹੁੰਦੀ ਤੀ ਕਈ ਵਾਰ ਪ੍ਰੋਬਲਮ, ਤੇ ਉਹਨਾਂ ਦੇ ਜ਼ਰੂਰ ਵਰਤੀ ਹੈ ਤੇ result ਸੌ ਪਰਸੈਂਟ ਮਿੱਤਰੋ। ਤੇ ਦੋ ਦਿਨ 'ਚ ਇਹਦਾ result ਦਿਖਣਾ ਸ਼ੁਰੂ ਹੋ ਜਾਂਦਾ ਏ, ਦੋ ਦਿਨ ਕਿਆ ਇੱਕ ਦਿਨ 'ਚ ਪੂਰੇ ਪ੍ਰੋਪਰ ਤਰੀਕੇ ਨਾਲ ਪਾਵੇ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਪਾਉਣੀ ਹੈ ਕਬੂਤਰ ਦੀ ਅੱਖਾਂ 'ਚ। ਕਬੂਤਰ ਨੂੰ ਲਿਆਉਂਦੇ ਆ ਤੇ ਤੁਹਾਨੂੰ ਦੱਸਦੇ ਆ। ਤੇ ਜੇ ਤਾਂ ਜ਼ਿਆਦਾ ਕੰਮ ਹੈ ਫਿਰ ਤਾਂ ਪਾ ਦਿਓ ਤਿੰਨ ਟਾਈਮ, ਨਹੀਂ ਸਵੇਰੇ ਸ਼ਾਮ ਪਾ ਦਿਓ, ਤੇ result ਤੁਹਾਡੇ ਅੱਖਾਂ ਸਾਹਮਣੇ ਆਪਣੇ ਆਪ ਆ ਜਾਊਗਾ, ਤੁਹਾਨੂੰ ਐਨ ਪਤਾ ਲੱਗ ਜਾਊਗਾ। ਤੇ ਆਪਾਂ ਤਾਂ ਬਾਈ ਆਹ ਦਵਾਈ ਦੇ ਫੈਨ ਹੋ ਗਏ। ਆਪਾਂ ਨੇ ਇੱਕ ਨੂੰ ਬੰਦੇ ਨੂੰ ਆਪਣੇ ਪਿੰਡ ਦੇ ਨੂੰ ਹੋਰ ਨੂੰ ਦੱਸੀ ਸੀ, ਉਹ ਵੀ ਕਹਿੰਦਾ ਪੂਰਾ result ਹੈ ਐਨ ਵਧੀਆ ਫੁੱਲ।
ਇਹ ਦਵਾਈ ਆ ਆਫ ਰਾਉਂਡ ਦੀ। ਤੇ ਤੁਹਾਨੂੰ ਦੱਸਦੇ ਆ ਮਿੱਤਰੋ, ਕਬੂਤਰ ਲਿਆਣ ਕੇ ਕਿਵੇਂ ਪਾਉਣਾ ਏ। ਆਪਾਂ ਆਈ ਡਰੋਪ ਪਾ ਦਿੰਦੇ ਆ ਤੇ ਕਬੂਤਰ ਨੂੰ ਛੱਡ ਦਿੰਦੇ ਆ, ਉੱਦਾਂ ਫਿਰ ਰਿਜ਼ਲਟ ਨਹੀਂ ਆਉਂਦਾ ਹੁੰਦਾ। ਤੇ ਤੁਹਾਨੂੰ ਦੱਸਦੇ ਆ ਹੁਣ ਕਬੂਤਰ ਲਿਆਣ ਕੇ ਕਿਵੇਂ ਪਾਉਣੀ ਹੈ। ਲਿਆਈਏ ਕਬੂਤਰ ਮਿੱਤਰੋ। ਲੋ ਜੀ ਮਿੱਤਰੋ, ਇਹ ਲਿਆਉਂਦਾ ਆਪਾਂ ਨੇ ਬੱਚਾ, ਠੀਕ ਹੈ ਜੀ। ਜੇ ਹੁਣ ਇਹ ਬੱਚਾ ਏ, ਆਪਾਂ ਨੂੰ ਇਹਨੂੰ ਇੱਦਾਂ ਫੜ ਲੈਣਾ, ਇੱਦਾਂ ਇੱਦਾਂ ਚੁੰਝ ਤੋਂ ਚੁੰਝ ਥੋੜ੍ਹੀ ਖੋਲ ਕੇ ਇੱਦਾਂ ਫੜ ਕੇ ਨਾ ਇਹਦੀ ਅੱਖ 'ਚ ਡਰੋਪ ਪਾ ਦੇਣੀ ਏ ਤੇ ਇਹਨੂੰ ਇੱਦਾਂ ਹੀ ਫੜੀ ਰੱਖਣਾ ਘੱਟੋ ਘੱਟ ਨਹੀਂ ਵੀ ਪੰਦਰਾਂ ਵੀਹ ਸਕਿੰਟ। ਉਹ ਆਪਣੀ ਅੱਖ ਇੱਦਾਂ ਇੱਦਾਂ ਆਪਣੇ ਆਪ ਝਮਕੀ ਜਾਊਗਾ ਤੇ ਦਵਾਈ ਉਹਦੀ ਐ ਲੇਰਾਂ 'ਚ ਚਲੇ ਜਾਊਗੀ। ਮਤਲਬ ਜਿਵੇਂ ਹੁਣ ਇਹ ਅੱਖ ਹੁੰਦੀ ਆਪਾਂ ਉੱਪਰ ਪਾ ਦਿੰਦੇ, ਜੇ ਛੱਡ ਦਿੰਦੇ ਇੱਦਾਂ ਹੀ ਤੇ ਇਹ ਡਰੋਪ ਉੱਦਾਂ ਅਸਰ ਨਹੀਂ ਕਰਦੀ। ਜਦੋਂ ਆਪਾਂ ਇਹਨੂੰ ਐਂ ਫੜ ਕੇ ਪਾਵਾਂਗੇ ਦਵਾਈ ਇਹਦੇ ਅੱਖ 'ਚ, ਤੇ ਬਸ ਇੱਦਾਂ ਫੜ ਕੇ ਰੱਖਣਾ ਏ ਪੰਦਰਾਂ ਵੀਹ ਸਕਿੰਟ, ਇੱਦਾਂ ਟੇਢਾ ਕਰਕੇ ਰੱਖਣਾ ਏ ਵੀ ਅੱਖ ਉਹ ਆਪਣੇ ਆਪ ਬਲਿੰਕ ਕਰੀ ਜਾਵੇ ਤੇ ਦਵਾਈ ਉਹਦੇ ਐਨ ਅੰਦਰ ਚਲੀ ਜਾਊਗੀ ਅੱਖ ਦੇ ਡੇਲਿਆਂ 'ਚ, ਲੇਰਾਂ 'ਚ, ਐਨ ਸਾਰੀਆਂ 'ਚ। ਤੇ ਇੱਦਾਂ ਮਿੱਤਰੋ ਰਿਜ਼ਲਟ ਪੂਰਾ ਟੌਪ ਆਉਂਦਾ ਏ, ਠੀਕ ਹੈ ਜੀ। ਇਹ ਸੀ ਅੱਜ ਦੀ ਵੀਡੀਓ ਆਈ ਡਰੋਪ ਤੇ, ਤੇ ਇੱਦਾਂ ਇਹਦਾ ਰਿਜ਼ਲਟ ਪੂਰਾ ਆਊਗਾ। ਤੇ ਜਿਹੜੇ ਭਰਾਵਾਂ ਦੇ ਰੱਬ ਕਰੇ ਪਹਿਲਾਂ ਤਾਂ ਇਹੋ ਜਿਹੀ ਚੀਜ਼ ਆਵੇ ਹੀ ਨਾ, ਸਭ ਦੇ ਕਬੂਤਰ ਤੰਦਰੁਸਤ ਰਹਿਣ, ਬਿਮਾਰੀ ਨਾ ਆਵੇ ਹੀ ਨਾ। ਤੇ ਜਿਹੜਾ ਵੀ ਵਰਤੇ ਮੇਰਾ ਭਰਾ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ ਦਵਾਈ। ਆਪਾਂ ਨੂੰ ਤਾਂ ਮਿੱਤਰੋ ਇਹਦਾ ਸੌ ਪਰਸੈਂਟ, ਸੌ ਤੋਂ ਵੀ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲਿਆ ਇਹ ਦਵਾਈ ਦਾ। ਆਪਾਂ ਨੂੰ ਬਹੁਤ ਵਧੀਆ ਲੱਗੀ ਇਹ ਦਵਾਈ। ਬਾਕੀ ਠੀਕ ਹੈ ਮਿੱਤਰੋ, ਕਰੋ ਇਹ ਬੱਚੇ ਦਾ ਸ਼ੌਂਕ। ਇਹ ਆਪਾਂ ਨੇ ਕੱਲ੍ਹ ਲੜਾ ਲਿਆ, ਘੇਰੇ ਜੇ ਪਵਾ ਲਏ ਇਹਦੇ, ਸਿੱਧਾ ਜਿਹਾ ਕਰ ਲਿਆ, ਬਸ ਹੁਣ ਇਹਨੂੰ ਉਡਾਇਆ ਕਰਾਂਗੇ। ਇਹ ਨਵਾਂ ਬੱਚਾ ਇਹ ਹੁਣ ਦਾ। ਲਓ ਜੀ ਕਰੋ ਚਿੱਟੀਆਂ ਅੱਖਾਂ ਦਾ। ਤੇ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਅੱਜ ਦਾ ਟੌਪਿਕ ਦਵਾਈ ਤੇ ਵਧੀਆ ਲੱਗਿਆ ਤੇ ਰਿਜ਼ਲਟ ਲੈ ਕੇ ਵਰਤ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਜਿਹੜੇ ਨਵੇਂ ਭਰਾ ਜੁੜੇ ਐ ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤਾਂ ਕਿ ਆਪਣਾ ਵੀ ਹੌਸਲਾ ਵਧੇ। ਤੇ ਮਿਲਦੇ ਹਾਂ ਜੀ ਮਿੱਤਰੋ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।